ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਭੰਡੀਦਾ, ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਇਹ ਉਹਨਾਂ ਲਈ ਆ ਜਿਹੜੇ ਆਲਰੇਡੀ ਪੁਰਤਗਾਲ 'ਚ ਬੈਠੇ ਆ, ਪੇਪਰ ਉੱਥੇ ਲੈਣ ਲਈ ਬੈਠੇ ਆ, ਕਮਾਈ ਉੱਥੇ ਕਰ ਰਹੇ ਆ, ਰੋਟੀ ਉੱਥੇ ਖਾ ਰਹੇ ਆ, ਫਿਰ ਵੀ ਪੁਰਤਗਾਲ ਨੂੰ ਭੰਡੀ ਜਾਂਦੇ ਆ ਜੀ ਇੱਥੇ ਪੇਪਰ ਨੂੰ ਟਾਈਮ ਲੱਗਦਾ ਜੀ, ਇੱਥੇ ਪਾਸਪੋਰਟ ਨੂੰ ਟਾਈਮ ਲੱਗਦਾ ਜੀ, ਇੱਥੇ ਟੀਆਰਸੀ ਨੂੰ ਟਾਈਮ ਲੱਗਦਾ। ਪਹਿਲਾਂ ਰਸਤਾ ਹੀ ਗਲਤ ਤੁਸੀਂ ਚੂਜ਼ ਜਿਹੜਾ ਗਲਤ ਕੀਤਾ ਵਾ। Article ਅੱਠ ਅੱਠ ਦੇ ਵਿੱਚ ਤੁਸੀਂ ਜਾ ਕੇ ਨੜਿੰਨਵੇਂ ਦੇ ਵਿੱਚ ਡੋਂਕੀਆਂ ਮਾਰ ਕੇ, ਟੂਰਿਸਟ ਮਾਰ ਕੇ ਉੱਥੇ ਜਾ ਕੇ ਤੁਸੀਂ ਪੇਪਰ ਲਏ ਆ, ਉਸ ਕੰਟਰੀ ਦੇ ਵਿੱਚ ਰਸ਼ ਪਾਤਾ। ਜੇ ਅੱਜ ਕੋਈ ਪ੍ਰੋਸੈਸ ਹੋਣ ਨੂੰ ਟਾਈਮ ਲੱਗਦਾ, ਤੁਸੀਂ ਉਹਨੂੰ ਕਹੀ ਜਾਂਦੇ ਆ ਵੀ ਹਾਂਜੀ ਟਾਈਮ ਲਾਉਂਦੀ ਹੈ, ਟਾਈਮ ਲਾਉਂਦੀ ਆ। ਜੇ ਅੱਜ ਕੋਈ ਪੰਜ ਸਾਲਾਂ ਦੇ ਵਿੱਚ ਪਾਸਪੋਰਟ ਉੱਥੇ ਅਪਲਾਈ ਕਰਦਾ ਜਾਂ ਸੱਤ ਸਾਲਾਂ 'ਚ ਕਰਦਾ, ਉਹਨੂੰ ਟਾਈਮ ਨੂੰ ਲੱਗ ਰਿਹਾ ਦੋ ਦੋ ਸਾਲ, ਉਹ ਤੁਹਾਡੀ ਤੁਸੀਂ ਵੀ ਵਜ੍ਹਾ ਹੋ ਉਹਦੇ ਵਿੱਚ, ਜਦੋਂ ਤੁਸੀਂ ਰਸਤਾ ਸਹੀ ਨਹੀਂ ਚੂਜ਼ ਕੀਤਾ। ਤੁਸੀਂ ਇੱਥੇ ਜਾਂਦੇ ਹੋ, ਟੂਰਿਸਟ ਤੇ ਜਾਂਦੇ ਹੋ, ਡੋਂਕੀ ਤੇ ਜਾਂਦੇ ਹੋ, ਉੱਥੇ ਜਾ ਕੇ ਪੇਪਰ ਲੋਕ ਕਰਵਾਉਂਦੇ ਹੋ। Article ਅਠਾਸੀ ਉਨਾਨਵੇਂ ਚ ਦੋ ਸਾਲ ਉੱਥੇ ਪੇਪਰ ਟੈਕਸ ਭਰ ਕੇ ਤੁਹਾਡੀ ਟੀਆਰਸੀ ਤੋਂ ਪੰਜ ਸਾਲ ਦਾ ਪਾਸਪੋਰਟ ਦਾ ਟਾਈਮ ਸ਼ੁਰੂ ਹੁੰਦਾ, ਉਸ ਤੋਂ ਬਾਅਦ ਦੋ ਦੋ ਸਾਲ ਲੱਗ ਰਹੇ ਆ। ਪਰ ਇਹ ਹਾਲਾਤ ਹਮੇਸ਼ਾ ਨਹੀਂ ਰਹਿਣੇ, ਤੁਹਾਨੂੰ ਵੀ ਇਹ ਚੀਜ਼ ਦੱਸ ਦਿੰਦਾ। ਜਿਹੜੇ ਮੈਂ ਵੀਡੀਓ ਬਣਾਈ ਆ ਉਹਦੇ ਥੱਲੇ ਕਮੈਂਟ ਕਰਨ ਤੋਂ ਪਹਿਲਾਂ ਇਹ ਸਮਝ ਲਿਆ ਕਰੋ ਕਿ ਮੈਂ ਕਿਹਾ ਕੀ ਆ। D one category article ਉਣਾਨਵੇਂ ਬਾਰੇ ਸਮਝਾਇਆ, ਇਹਨੂੰ ਚੰਗੀ ਤਰ੍ਹਾਂ ਪੜ੍ਹ ਲਓ, ਜਾਂ ਕਿਸੇ ਜੇ ਤੁਹਾਨੂੰ ਨਹੀਂ ਸਮਝ ਹੈਗੀ ਕਿਸੇ ਲਾਇਰ ਕੋਲੇ ਚੱਲ ਜਾਓ, ਕਿਸੇ ਸਮਝਦਾਰ ਬੰਦੇ ਕੋਲੇ ਚੱਲ ਜਾਓ ਜਿਹਨੂੰ ਡੀ ਵਨ ਵੀਜ਼ੇ ਬਾਰੇ ਪਤਾ ਵਾ, ਉਹਦੀ ਵੈਲਿਊ ਬਾਰੇ ਪਤਾ ਵਾ। ਆਰਟੀਕਲ ਜਿਹੜਾ ਉਣਾਨਵੇਂ ਆ ਉਹ ਰੈਜ਼ੀਡੈਂਸ ਕੈਟਾਗਰੀ ਆ। INDIA ਤੋਂ ਤੁਸੀਂ ਇੱਕ ਸਾਲ ਦੇ ਪੇਪਰ ਮੰਗਾ ਕੇ INDIA ਤੋਂ ਹੀ ਰੈਜ਼ੀਡੈਂਸ ਵੀਜ਼ਾ ਲੈ ਕੇ ਜਾਂਦੇ ਹੋ, ਤੁਹਾਨੂੰ ਟੀਆਰਸੀ ਦੀ ਇਮਾ ਦੀ ਡੇਟ ਤੁਹਾਨੂੰ INDIA ਤੋਂ ਮਿਲਦੀ ਆ। ਉਹਨਾਂ ਨੂੰ ਜਾ ਕੇ ਪੇਪਰ ਲੋਕ ਨਹੀਂ ਕਰਾਉਣੇ ਪੈਂਦੇ, ਤੁਹਾਡੇ ਵਾਂਗੂ ਉਹਨਾਂ ਨੂੰ ਧੱਕੇ ਨਹੀਂ ਖਾਣੇ ਪੈਣੇ। ਤੁਸੀਂ ਉਹਨਾਂ ਨੂੰ ਵੀ ਆਪਣੇ ਨਾਲ ਰਲਾਈ ਜਾਂਦੇ ਹੋ। ਮੈਂ ਤੁਹਾਨੂੰ ਉਹ ਤੁਹਾਡੇ ਲਈ ਲਫ਼ਜ਼ ਨਹੀਂ ਬੋਲਣਾ ਚਾਹੁੰਦਾ ਜੋ ਤੁਸੀਂ ਕਮੈਂਟਾਂ ਦੇ ਵਿੱਚ ਬੋਲ ਰਹੇ ਹੋ। ਮੈਂ ਡਿਲੀਟ ਕਰਦਾ ਮੈਸੇਜ ਇਸੇ ਲਈ ਕਰਦਾ ਕਿਉਂਕਿ ਤੁਹਾਡੀ ਜਿਹੜੀ ਲੈਂਗੁਏਜ ਆ ਬਹੁਤ ਵਲਗਰ ਆ। ਜਿਹੜਾ ਸਮਝਦਾਰ ਵਾਲਾ ਬੰਦਾ ਹੁੰਦਾ, ਜਿਹੜਾ ਸਮਝਣ ਦੇ ਹਾਲਾਤ 'ਚ ਹੁੰਦਾ, ਉਹਨੂੰ ਮੈਂ ਜਵਾਬ ਵੀ ਦਿੰਦਾ, ਪਰ ਜਿਹਦੀ ਲੈਂਗੁਏਜ ਵਲਗਰ ਆ ਗਈ, ਇੱਕ ਉਹ ਪੰਜਾਬ ਤੋਂ ਪੈਰਿਸ ਵਾਲਾ ਪਤਾ ਨਹੀਂ ਕਿਹੜਾ ਪੇਜ ਉਹਨੇ ਹੈਗਾ ਰੀਮਿਕਸ ਕਰਕੇ ਬਣਾਤੀ, ਗੱਲ ਉਹਨੂੰ ਕਰਨੀ ਆਉਂਦੀ ਹੀ ਹੀ ਕਰਕੇ ਵੀਡੀਓ ਬਣਾਈ ਜਾਂਦਾ, ਦੰਦ ਉਹ ਆਪਣਾ ਸੋਨੇ ਦਾ ਦਿਖਾਈ ਜਾਂਦਾ, ਗੱਲ ਉਹ ਤੋਂ ਹੁੰਦੀ ਨਹੀਂ ਕਿ ਤੂੰ ਜਿਹੜਾ ਜਿਹੜੀ ਪੀਸੀਸੀ ਦੀ ਗੱਲ ਕਰਦਾ Article ਉਣਾਨਵੇਂ ਦੇ ਵਿੱਚ ਉਹਦੀ ਲੋੜ ਹੀ ਨਹੀਂ ਹੈਗੀ। ਤੂੰ Article ਅੱਠ ਅੱਠ ਆਪਣੇ ਉਨਾਨਵੇਂ ਵਾਲੀਆਂ ਗੱਲਾਂ ਕਰੀ ਜਾਂਦਾ। ਜੇ ਤੁਹਾਨੂੰ ਨਹੀਂ ਸਮਝ ਹੈਗੀ ਕਿਸੇ ਵਕੀਲ ਕੋਲ ਚੱਲ ਜਾਓ। ਗੱਲਾਂ ਤੁਸੀਂ ਕਿਸੇ ਉਂਗਲ ਚੱਕਣ ਤੋਂ ਪਹਿਲਾਂ ਉਹਦੇ ਨਾਲ ਗੱਲ ਤਾਂ ਕਰ ਲਓ। ਵੀਡੀਓ ਬਣਾਉਣ ਲੱਗਿਆ ਤੈਨੂੰ ਵਿਊ ਦਾ ਇੰਨਾ ਭੁੱਖਾ ਰਹਿ ਗਿਆ ਤੂੰ ਕਿ ਗੱਲ ਹੀ ਨਹੀਂ ਪਤਾ ਤੈਨੂੰ ਗੱਲ ਕਰਨੀ ਕੀ ਆ। ਹੀ ਹੀ ਹੀ। ਗੱਲ ਕੀ ਆ ਇਹ? ਕੋਈ ਗੱਲ ਸੈਂਸ ਬਣਦੀ ਹੈ ਕਿਸੇ ਗੱਲ ਦੀ? ਤੁਸੀਂ ਕੰਮ ਕਰਨ ਆਏ ਹੋ, ਕੰਮ ਕਰੋ। ਕਿ ਜਿਹੜੇ ਮੁਲਕ ਤੋਂ ਤੁਸੀਂ ਖਾ ਰਹੇ ਹੋ, ਜਿੱਥੇ ਤੁਹਾਨੂੰ ਪੇਪਰ ਮਿਲ ਰਿਹਾ, ਜਿੱਥੇ ਤੁਸੀਂ ਵੇਟ ਕਰ ਰਹੇ, ਫਿਰ ਵੇਟ ਕਿਉਂ ਕਰਦੇ ਹੋ ਉੱਥੇ? ਜੇ ਤੁਹਾਨੂੰ ਪੁਰਤਗਾਲ ਇੰਨਾ ਹੀ ਮਾੜਾ ਲੱਗਦਾ, ਵੇਟ ਕਿਉਂ ਕਰਦੇ ਹੋ? ਮੈਂ ਵੀਡੀਓ ਦੇ ਵਿੱਚ ਇੱਕ ਗੱਲ ਹੋਰ ਕਹੀ ਆ ਕਿ ਪੰਜ ਸਾਲਾਂ ਬਾਅਦ ਤੁਸੀਂ ਆਪਣਾ ਪਾਸਪੋਰਟ ਅਪਲਾਈ ਕਰਕੇ ਲੈ ਸਕਦੇ ਹੋ। ਪੰਜ ਸਾਲਾਂ ਬਾਅਦ ਕਿਹੜੇ ਰਾਜੇ ਦੀ ਪ੍ਰਜਾ ਤੁਹਾਨੂੰ ਪਤਾ? ਪੰਜ ਸਾਲਾਂ ਵਿੱਚ ਤੁਸੀਂ ਆਪਣਾ ਪਾਸਪੋਰਟ ਅਪਲਾਈ ਕਰਦੇ ਹੋ, ਉਦੋਂ ਇਹ ਹਾਲਾਤ ਨਹੀਂ ਰਹਿਣੇ ਜਿਹੜੇ ਤੁਸੀਂ ਹੁਣ ਖਰਾਬ ਕੀਤੇ ਹੋਏ ਆ। ਪੁਰਤਗਾਲ ਨੇ ਸੈਫ ਨੂੰ ਚੇਂਜ ਕਰਕੇ ਇਮਾ 'ਚ ਕਿਉਂ ਲੈ ਕੇ ਆਇਆ?
ਕਿਉਂਕਿ ਟਾਈਮ ਵੱਧ ਲੱਗ ਰਿਹਾ ਸੀ। ਉਹਨਾਂ ਨੇ Article ਅਠਾਸੀ ਉਨਾਨਵੇਂ ਕਿਉਂ ਬੰਦ ਕੀਤਾ, ਪੇਪਰ ਲੋਕ ਕਰਾਉਣੇ ਕਿਉਂ ਬੰਦ ਕੀਤੇ ਆ? ਉਹਨਾਂ ਨੇ ਇਸ ਲਈ ਕੀਤੇ ਆ ਤਾਂ ਕਿ ਅਸੀਂ ਜਿਹੜੇ ਪਹਿਲਾਂ ਦੇ ਬੰਦੇ, ਤੁਸੀਂ ਜਿਹੜੇ ਉੱਥੇ ਧੱਕੇ ਖਾਂਦੇ ਹੋ, ਉਹ ਨਾ ਖਾਓ। ਆਉਣ ਵਾਲੇ ਟਾਈਮ ਲਈ ਜਿਹੜੇ ਬੰਦੇ ਅਪਲਾਈ ਕਰਨਗੇ, ਉਹਨਾਂ ਲਈ ਰਾਹ ਸਾਫ਼ ਹੋ ਜਾਣੇ, ਸਮੂਥ ਹੋ ਜਾਣੇ ਆ। ਪੰਜ ਸਾਲਾਂ ਦੇ ਵਿੱਚ ਸੱਠ ਟੈਕਸ ਦੀ ਗੱਲ ਤਾਂ ਹੀ ਕੀਤੀ ਹੈ ਵੀ ਜਦੋਂ ਤੱਕ ਪੰਜ ਸਾਲ ਹੋਣੇ ਆ, ਉਦੋਂ ਤੱਕ ਇਮਾ ਨੇ ਇੰਨਾ ਕੁ ਸੋਹਣਾ ਕੰਟਰੋਲ ਕਰ ਲੈਣਾ ਕਿ ਤੁਹਾਡਾ ਜਿਹੜਾ ਟਾਈਮ ਆ, ਉਹ ਛੇ ਮਹੀਨਿਆਂ ਦੇ ਵਿੱਚ ਤੁਹਾਨੂੰ ਪਾਸਪੋਰਟ ਦੇ ਦੇਣਾ। ਉਹਨਾਂ ਨੂੰ ਕੀ ਹੈ, ਤੁਸੀਂ ਕੰਡੀਸ਼ਨਾਂ ਪੂਰੀਆਂ ਕਰਕੇ ਆਏ ਹੋ, ਜੇ ਤੁਹਾਡੀ ਕੰਡੀਸ਼ਨਾਂ ਉਹਨਾਂ ਦੇ ਨਾਲ ਮੈਚ ਕਰਦੀਆਂ ਉਹਨਾਂ ਦੇ, ਉਹਨਾਂ ਨੇ ਤੁਹਾਨੂੰ ਪਾਸਪੋਰਟ ਦੇ ਦੇਣਾ। Article ਉਣਾਨਵੇਂ ਦੇ ਵਿੱਚ ਤੁਹਾਨੂੰ ਜਿਹੜਾ T R C ਆ, ਉਹ ਤਿੰਨ ਮਹੀਨਿਆਂ 'ਚ ਮਿਲ ਜਾਂਦੀ ਆ, ਦੋ ਸਾਲ ਦੀ ਮਿਲਦੀ ਆ, ਫਿਰ ਅੱਗੇ ਤਿੰਨ ਸਾਲ ਦੀ ਮਿਲਦੀ ਆ। ਪੰਜ ਸਾਲਾਂ ਬਾਅਦ ਤੁਸੀਂ ਪਾਸਪੋਰਟ ਅਪਲਾਈ ਕਰ ਲੈਂਦੇ ਹੋ। ਜਿਹੜਿਆਂ ਨੂੰ ਹੁਣ ਟਾਈਮ ਲੱਗ ਰਿਹਾ, ਦੋ ਦੋ ਸਾਲ ਲੱਗ ਰਹੇ ਆ, ਉਹ ਰਸ਼ ਦੇ ਕਰਕੇ ਹੁੰਦਾ। ਹੁਣ ਫੋਰ ਐਗਜ਼ਾਮਪਲ ਤੁਹਾਨੂੰ ਮੈਂ INDIA ਦੀ ਦੇ ਦਿੰਦਾ। ਜਦੋਂ ਪਿੱਛੇ ਜੇ ਇੱਕ ਸਾਲ ਪਹਿਲਾਂ ਪੀਸੀਸੀ ਇੱਥੇ ਅਪਲਾਈ ਕਰਦੇ ਤਿੰਨ ਤਿੰਨ ਚਾਰ ਚਾਰ ਮਹੀਨੇ ਲੱਗ ਰਹੇ ਸੀ, ਹੁਣ ਪੰਦਰਾਂ ਪੰਦਰਾਂ ਵੀਹ ਵੀਹ ਦਿਨਾਂ ਦੇ ਵਿੱਚ ਪੀਸੀਸੀ ਕਲੀਅਰ ਹੋਣ ਲੱਗੀ ਆ। ਹੁਣ ਜਦੋਂ ਇੱਕ ਵਾਰੀ ਪਾਸਪੋਰਟ, ਜਦੋਂ ਪਾਸਪੋਰਟ ਵਾਲੀ ਪੀਸੀ ਨੂੰ ਇੰਨਾ ਟਾਈਮ ਲੱਗਦਾ ਸੀ, ਹੁਣ ਆਪਣੇ INDIA ਦੇ ਵਿੱਚ, ਪੰਜਾਬ ਦੇ ਵਿੱਚ ਸੁਵਿਧਾ ਸੈਂਟਰ, ਸਾਂਝ ਕੇਂਦਰ ਕਿਉਂ ਬਣੇ ਆ? ਜਦੋਂ ਥਾਣੇ 'ਚ ਜਾਂਦੇ ਸੀ, ਉੱਥੇ ਕ੍ਰਿਮੀਨਲ ਬੰਦੇ ਜਾਂਦੇ ਸੀ, ਉੱਥੇ ਆਪਣੇ ਪੰਗੇ ਪਏ ਰਹਿੰਦੇ ਸੀ, ਪੀਸੀਸੀ ਨੂੰ ਟਾਈਮ ਲੱਗ ਰਿਹਾ ਸੀ। ਹੁਣ ਉਹਨਾਂ ਨੇ ਸਾਂਝ ਕੇਂਦਰ, ਇੱਕ ਪੰਜਾਬ ਗਵਰਨਮੈਂਟ ਨੇ ਸਾਂਝ ਕੇਂਦਰ ਅਲੱਗ ਬਣਾਤਾ, ਸੁਵਿਧਾ ਸੈਂਟਰ ਅਲੱਗ ਬਣਾਤਾ। ਜੋ ਵੀ ਤੁਸੀਂ ਆਪਣੀ ਇਨਕੁਆਇਰੀ ਲੈ ਕੇ ਆਓ, ਉੱਥੇ ਸੋਰਟ ਹੁੰਦੀ ਆ। ਪਹਿਲਾਂ ਟਾਈਮ ਲੱਗ ਰਿਹਾ ਸੀ। ਸੋ ਇਦਾਂ ਹੀ ਉਹਨਾਂ ਕੰਟਰੀਆਂ ਦੇ ਵਿੱਚ ਵੀ ਹੈ, ਜਦੋਂ ਕੋਈ ਪ੍ਰੋਬਲਮ ਆਉਂਦੀ ਆ, ਉਹਦਾ ਸੋਲੂਸ਼ਨ ਹੁੰਦਾ ਵਾ। ਤੁਸੀਂ ਉਹਨੂੰ ਬਿਮਾਰੀ ਕਾਹਤੋਂ, ਉਹਨੂੰ ਕੈਂਸਰ ਕਾਹਤੋਂ ਸਮਝ ਲੈਂਦੇ ਹੋ? ਬਿਮਾਰੀ ਹੈਗੀ ਆ, ਉਹਦਾ ਸੋਰਟ ਹੋ ਜਾਣਾ, ਪ੍ਰੋਬਲਮ ਆ, ਉਹਦੀ ਸੋਲੂਸ਼ਨ ਹੋ ਜਾਣਾ। ਤੁਸੀਂ ਕਹੀ ਜਾਂਦੇ ਪੀਸੀਸੀ ਨੂੰ ਇੰਨਾ ਟਾਈਮ ਲੱਗਦਾ ਜੀ, ਇਹਨੂੰ ਇੰਨਾ ਟਾਈਮ ਲੱਗਦਾ। ਤੁਸੀਂ ਹਮੇਸ਼ਾ ਹਾਲਾਤ ਇੱਕੋ ਜਿਹੇ ਰਹਿੰਦੇ ਆ? ਇੱਕੋ ਜਿਹਾ ਟਾਈਮ ਨਹੀਂ ਹੁੰਦਾ ਹਰੇਕ ਥਾਂ ਤੇ। ਸੋ ਮੈਂ ਗੱਲ ਕੀਤੀ ਸੀ ਲਾਅ ਦੇ ਅਕੋਰਡਿੰਗ ਕਿ ਪੰਜ ਸਾਲਾਂ ਬਾਅਦ ਤੁਸੀਂ ਪਾਸਪੋਰਟ ਅਪਲਾਈ ਕਰ ਲੈਂਦੇ ਹੋ, ਇਹ ਚੀਜ਼ ਆ, ਇਹ ਲਾਅ ਆ। ਜੇ ਕੋਈ ਟਾਈਮ ਲੱਗ ਰਿਹਾ, ਉਸ ਟਾਈਮ ਤੇ ਪ੍ਰੋਬਲਮ ਆ, ਪ੍ਰੋਬਲਮ ਦਾ ਸੋਲੂਸ਼ਨ ਹੋ ਜਾਣਾ। ਉੱਥੇ ਗਵਰਨਮੈਂਟ ਚੇਂਜ ਹੋਈ ਆ, ਉੱਥੇ ਜਾ ਕੇ ਸੈਫ ਚੇਂਜ ਹੋਈ ਆ, ਇਮਾ ਆਇਆ, ਉਹਦੇ ਵਿੱਚ ਬਹੁਤ ਫਰਕ ਆ। ਐਵੇਂ ਨਾ ਸਵਾਦ ਲਿਆ ਕਰੋ ਵਿਊ ਦੇ ਖਾਤਰ, ਥੱਲੇ ਕਮੈਂਟ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਡੀ ਵਨ ਵੀਜ਼ਾ ਹੁੰਦਾ ਕੀ ਹੈ। ਆਪਣੇ ਆਪ ਨਾਲ ਰਲਾਈ ਜਾਂਦੇ ਹੋ। ਤੁਸੀਂ ਤਾਂ ਧੱਕੇ ਖਾਣ ਗਏ ਹੋ, ਤੁਸੀਂ ਏਜੰਟਾਂ ਦੇ ਮਗਰ ਲਾ ਕੇ ਧੱਕੇ ਖਾਣ ਗਏ ਹੋ। ਐਵੇਂ ਕਮੈਂਟ ਕਹਿਣਾ ਕਿਸੇ ਨੂੰ ਫਰੋਡ ਆ, ਤੁਹਾਨੂੰ ਪਤਾ ਕਿੰਨੀ ਮਿਹਨਤ ਲੱਗਦੀ ਹੈ ਇੱਕ ਕੰਮ ਹੋਣ ਨੂੰ? ਮੈਂ ਅੱਜ ਦਾ ਨਹੀਂ ਕੰਮ ਕਰਦਾ ਪੁਰਤਗਾਲ ਦਾ, ਦੋ ਹਜ਼ਾਰ ਚੌਦਾਂ ਦਾ ਕਰਦਾ ਤੇ ਮੇਰੇ ਰਿਕਾਰਡ YouTube ਤੇ ਪਏ ਆ, Facebook ਤੇ ਪਏ ਆ, Instagram ਤੇ ਪਏ ਨੇ। ਉਹਨਾਂ ਨੂੰ ਚੈੱਕ ਕਰੋ ਕਿੰਨੀ ਮਿਹਨਤ ਲੱਗਦੀ ਹੈ ਇੱਕ ਕੰਮ ਕਰਨ ਨੂੰ। ਇਹ ਰਿਵਿਊ ਐਵੇਂ ਨਹੀਂ ਆਉਂਦੇ, ਮਿਹਨਤਾਂ ਲੱਗਦੀਆਂ, ਇੰਨਾ ਐਵੇਂ ਨਹੀਂ ਬੋਲਿਆ ਜਾਂਦਾ। ਸਤਾਰਾਂ ਸਾਲ ਦੀ ਮਿਹਨਤ ਆ ਇਹ, ਇੱਕ ਦਿਨ 'ਚ ਸਾਰਾ ਕੁਝ ਨਹੀਂ ਸਿੱਖਿਆ ਜਾਂਦਾ। ਤੁਸੀਂ ਕਹਿੰਦੇ ਹੋ ਕਿ ਅੱਜ ਅਸੀਂ ਚਲੇ ਗਏ, ਅਸੀਂ ਪੁਰਤਗਾਲ ਵਾਲੇ ਹੋ ਗਏ, ਉਹ ਪੁਰਤਗਾਲ ਵਾਲੇ ਸਾਰੇ ਲੰਘਾਤੇ। ਅਸੀਂ ਪਤਾ ਨਹੀਂ ਇੱਕ ਪ੍ਰੋਸੈਸ ਨਹੀਂ ਕਿੰਨੇ ਕਿੰਨੇ ਕਰਦੇ ਆ, ਤੇ ਜਦੋਂ ਅਸੀਂ ਕੋਈ ਪ੍ਰੋਸੈਸ ਕਰਦੇ ਆ, ਉਹਦੇ ਲਾਅ ਬਾਰੇ ਪ੍ਰੋਪਰ ਸਮਝਦੇ ਆ।
ਤਾਂ ਸਮਝਾਉਂਦੇ ਆ ਤਾਂ ਕਿ ਤੁਹਾਡਾ ਫਿਊਚਰ ਉੱਥੇ ਬੈਟਰ ਹੋ ਸਕੇ। ਐਵੇਂ ਨਹੀਂ ਕਿਸੇ ਪਿੱਛੇ ਲੱਗ ਕੇ ਕੰਮ ਉਹੀ ਭਜਾਈ ਜਾਂਦੇ ਹੋ। ਗੱਲ ਇੱਕ ਹੋਰ ਕਰੀ ਜਾਂਦੇ ਆ ਕਿ ਵੀ ਜਦੋਂ ਤੁਸੀਂ ਕੋਈ ਗੱਲ ਕਰਨੀ ਹੈ, ਸਾਡੇ ਬਾਰੇ ਗੱਲ ਕਰਨੀ ਹੈ, ਨੰਬਰ ਆਲਰੇਡੀ ਦਿੱਤੇ ਹੋਏ ਨੇ, ਤੁਸੀਂ ਉੱਥੇ ਗੱਲ ਕਰੋ। ਤੁਹਾਨੂੰ ਸਮਝ ਆਉਂਦਾ ਤਾਂ ਠੀਕ ਹੈ, ਨਹੀਂ ਸਮਝ ਲੱਗਦਾ ਤੁਹਾਡੇ ਨਾਲ ਕੀ ਫਰੋਡ ਕਰਤਾ? ਕੋਈ ਇੱਕ ਬੰਦਾ ਵੀ ਉੱਠ ਕੇ ਕਹਿ ਦੇਵੇ ਸੈਵਨ ਸੀ ਚੋਂ ਪ੍ਰੀਤ ਸੇਖੋਂ ਨੇ ਪੈਸੇ ਲਏ ਤੇ ਵਾਪਸ ਨਹੀਂ ਕੀਤੇ, ਕੰਮ ਨਹੀਂ ਕਰਾਇਆ। ਕੰਮ ਹੋਣਾ ਜਾਂ ਨਹੀਂ ਹੋਣਾ ਉਹ ਬਾਅਦ ਦੀ ਗੱਲ ਆ, ਪਰਮਾਤਮਾ। ਪਰ ਮੇਰੇ ਇੱਕ ਸੈਵਨ ਸੀ ਵੱਲੋਂ ਪ੍ਰੀਤ ਸੇਖੋਂ ਇੱਕੋ ਗੱਲ ਕਹਿੰਦਾ ਤੁਹਾਨੂੰ ਕਿ ਤੁਹਾਡੇ ਨਾਲ ਗਲਤ ਨਹੀਂ ਹੋਣ ਦਊਗਾ। ਜੇ ਮੈਂ ਕੋਈ ਕੰਮ ਕਰਦਾ, ਮਿਹਨਤ ਕਰਦਾ, ਮੈਂ ਸਤਾਰਾਂ ਸਾਲ ਦੀ ਮਿਹਨਤ ਨੂੰ ਤੁਹਾਡੇ ਲੇਖੇ ਲਾ ਰਿਹਾ, ਤੁਹਾਡੇ ਨਾਲ ਗਲਤ ਨਹੀਂ ਹੋਣ ਦਊਂਗਾ, ਇਹ ਮੇਰੀ ਜ਼ਿੰਮੇਵਾਰੀ ਆ। ਮੈਂ ਪ੍ਰੋਸੈਸ ਨੂੰ ਵੀ ਲੈ ਕੇ, ਕੰਪਨੀ ਨੂੰ ਲੈ ਕੇ, ਮੈਂ ਇੱਕ ਕਲਾਇੰਟ ਲਈ, ਇੱਕ ਕੰਪਨੀ ਲਈ ਮੈਂ ਮਡਿਓਕਰ। ਜਦੋਂ ਇੱਕ ਕੰਪਨੀ ਨਾਲ ਗਲਤ ਨਾ ਹੋਵੇ, ਇੱਕ ਕਲਾਇੰਟ ਨਾਲ ਗਲਤ ਨਾ ਹੋਵੇ, ਮੈਂ ਦੋਨਾਂ ਨੂੰ ਖਿੱਚ ਕੇ ਰੱਖਣਾ, ਮੈਂ ਦੋਨਾਂ ਤੋਂ ਸਿਕਿਉਰਿਟੀ ਲੈ ਕੇ ਰੱਖਣੀ ਹੈ, ਦੋਨਾਂ ਨਾਲ ਮੈਂ ਐਗਰੀਮੈਂਟ ਕਰਕੇ ਚੱਲਣਾ, ਮੈਂ ਕਿਸੇ ਨਾਲ ਗਲਤ ਨਹੀਂ ਹੋਣ ਦਿੰਦਾ। ਇਹ ਮੇਰਾ ਸੈਵਨ ਸੀਜ਼ ਵੱਲੋਂ ਤੁਹਾਡੇ ਨਾਲ ਵਾਅਦਾ ਹੈ ਇਹ ਚੀਜ਼ ਦਾ ਕਿ ਸੈਵਨ ਸੀਜ਼ ਆ ਕੇ ਤੁਹਾਡੇ ਨਾਲ ਗਲਤ ਨਹੀਂ ਹੋਊਗਾ, ਠੀਕ ਹੈ। ਜਦੋਂ ਕਿਸੇ ਨੂੰ ਤੁਸੀਂ ਖਰਾਬ ਕਰੋਗੇ, ਮੈਂ ਰੋਜ਼ ਦਾ ਦੇਖੀ ਜਾਂਦਾ, ਮੈਂ ਕਿਹਾ ਚੱਲ ਚਵਲ ਮਾਰਤੀ, ਕੋਈ ਗੱਲ ਨਹੀਂ। ਮੈਂ ਇਸ ਲੈਂਗੁਏਜ ਤੇ ਆਉਣਾ ਨਹੀਂ ਚਾਹੁੰਦਾ ਜਿਹੜੀਆਂ ਲੈਂਗੁਏਜ ਤੁਸੀਂ ਯੂਜ਼ ਕੀਤੀਆਂ, ਮੈਨੂੰ ਮਜਬੂਰ ਕਰਤਾ ਤੁਸੀਂ ਇਦਾਂ ਬੋਲਣ ਲਈ। ਮੈਂ ਕਿਸੇ ਦੇ ਸ਼ਾਨ ਦੇ ਖਿਲਾਫ ਇੱਕ ਲਫ਼ਜ਼ ਨਹੀਂ ਬੋਲਣਾ ਚਾਹੁੰਦਾ, ਪਰ ਉਂਗਲ ਕੋਈ ਮੇਰੇ ਇੱਜ਼ਤ ਤੇ ਚੱਕੇ, ਮੈਂ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਦਾ। ਮੈਂ ਕੰਮ ਕਰਦਾ, ਇੱਕ ਨੰਬਰ 'ਚ ਕਰਦਾ, ਬੰਦੇ ਨੂੰ ਵੀ ਐਫ ਐਸ ਤੱਕ ਲੈ ਕੇ ਜਾਣਾ। ਜਿਨ੍ਹਾਂ ਦੀ ਸਬਮਿਸ਼ਨਾਂ ਹੋ ਚੁੱਕੀਆਂ, ਉਹਨਾਂ ਨੂੰ ਪਤਾ ਵਾ, ਡੀ ਵਨ ਦੇ ਵਿੱਚ ਸਬਮਿਸ਼ਨਾਂ ਹੀ ਕਰਾ ਕੇ ਦਿਖਾ ਦਿਓ, ਬਹੁਤ ਵੱਡੀ ਗੱਲ ਆ, ਠੀਕ ਹੈ। ਗੱਲਾਂ ਕਰਨੀਆਂ ਸੌਖੀਆਂ ਨਹੀਂ ਹੈ, ਇਹ ਕੰਮ ਕਰਨੇ ਪੈਂਦੇ ਆ, ਇਹ ਗੱਲਾਂ ਐਵੇਂ ਨਹੀਂ ਹੁੰਦੀਆਂ। ਮਾਰਦੇ ਗੱਲਾਂ ਵੀ ਅੱਜ ਇਹ ਵਿਊਜ਼ ਆ ਗਏ, ਇਹਨਾਂ ਫਾਲੋਅਰਸ ਹੈਗੇ ਆ, ਅੱਜ ਅਸੀਂ ਖੇਡ ਲਈਏ। ਤੁਸੀਂ ਉੱਥੇ ਜਿਹੜੇ ਬੈਠੇ ਆ, ਇੱਕ ਦੂਜੇ ਨੂੰ ਸ਼ੇਅਰ ਕਰੀ ਜਾਂਦੇ ਹੋ, ਸਮਝੋ ਮੈਂ ਕਹਿਣਾ ਕੀ ਚਾਹੁੰਦਾ। ਜੇ ਫਿਰ ਵੀ ਕੋਈ ਡਾਊਟ ਆ, ਨੰਬਰਾਂ ਤੇ ਕਾਲ ਕਰਿਆ ਕਰੋ। ਕਮੈਂਟਾਂ ਦੇ ਵਿੱਚ ਉਹ ਨਾ ਬਣਿਆ ਕਰੋ ਕਿ ਵੀ ਅਸੀਂ ਸ਼ੇਰ ਬਣ ਜਾਂਦੇ ਆ, ਕਮੈਂਟਾਂ 'ਚ ਬੋਲਦੇ ਆ ਜੀ, ਇਹਨਾਂ ਦੀ ਰੈਪੂਟੇਸ਼ਨ ਖਰਾਬ ਕਰਦੇ ਆ। ਐਦਾਂ ਰੈਪੂਟੇਸ਼ਨ ਖਰਾਬ ਹੋਣ ਲੱਗ ਗਈ ਨਾ, ਫਿਰ ਤਾਂ ਕੰਮ ਹੋ ਗਏ। ਸਤਾਰਾਂ ਸਾਲ ਹੋ ਗਏ ਮੈਨੂੰ ਮਿਹਨਤ ਕਰਦੇ ਨੂੰ। ਇਹ ਤੁਹਾਨੂੰ ਇੱਕ ਬਹੁਤ ਪਿਆਰ ਭਰੀ ਵਾਰਨਿੰਗ ਆ, ਜੇ ਕਿਸੇ ਨੇ ਗੱਲ ਕਰਨੀ ਆ, ਸਿੱਧੇ ਆ ਕੇ ਫੇਸ ਟੂ ਫੇਸ ਕਰੋ, ਆਫਿਸ ਆਓ। ਜੇ ਕੋਈ ਪੰਜਾਬ ਤੋਂ ਆ, ਜੇ ਕੋਈ ਬਾਹਰੋਂ ਆ, ਮੇਰੇ ਨੰਬਰ ਤੇ ਮੈਨੂੰ WhatsApp ਤੇ ਮੈਸੇਜ ਕਰੇ, ਮੈਂ ਕਾਲ ਕਰੂੰ, ਵੀਡੀਓ ਕਾਲ ਕਰ ਲਵੇ। ਟਾਈਮ ਰੱਖਾਂਗੇ, ਜਦੋਂ ਮੈਂ ਬਿਜ਼ੀ ਹੋਊਂਗਾ ਉਹ ਟਾਈਮ ਛੱਡ ਕੇ ਆਪਾਂ ਟਾਈਮ ਰੱਖ ਕੇ ਤੁਹਾਨੂੰ ਟਾਈਮ ਜ਼ਰੂਰ ਦਊਂਗਾ। ਜੇ ਕਿਸੇ ਨੇ ਮੇਰੇ ਨਾਲ ਗੱਲ ਕਰਨੀ ਹੈ, ਆਪਣੇ ਡਾਊਟ ਕਲੀਅਰ ਕਰਨੇ, ਚੰਗੀ ਤਰ੍ਹਾਂ ਰੱਜ ਕੇ ਕਰਿਓ। ਪਰ ਆਹ ਬੇਵਕੂਫ ਵਾਲੀਆਂ ਕਿਸੇ ਦੀ ਫੈਮਿਲੀ ਤੱਕ ਪਹੁੰਚਣਾ, ਕਿਸੇ ਦੇ ਪੈਸੇ ਨੂੰ ਕਿਸੇ ਨੂੰ ਫਰੋਡ ਕਹਿਣਾ ਜਾਂ ਉਹ ਚੀਜ਼ ਕਰਨਾ, ਇੱਜ਼ਤ ਬਣਾਉਣ ਨੂੰ ਬਹੁਤ ਟਾਈਮ ਲੱਗ ਜਾਂਦਾ ਭਰਾ। ਤੁਸੀਂ ਇਹਨਾਂ ਚੀਜ਼ਾਂ 'ਚੋਂ ਅੱਜ ਆਏ ਹੋ, ਅਸੀਂ ਇਹ ਚੀਜ਼ਾਂ ਕਰ ਕਰਕੇ ਹਟ ਗਏ। ਅਸੀਂ ਲੀਗਲ ਵੇ ਨਾਲ ਚੱਲਦੇ ਹਾਂ, ਕੋਈ ਗਲਤ ਕਿਸੇ ਨਾਲ ਨਾ ਹੋਣ ਦਈਏ, ਨਾ ਕਰੀਏ। ਸੋ ਜੇ ਕਿਸੇ ਨੇ ਵੀ ਕੋਈ ਇਨਫੋਰਮੇਸ਼ਨ ਲੈਣੀ ਆ, ਆਫਿਸ ਆਓ, ਆਪਣਾ ਸਾਰੇ ਡਾਊਟ ਕਲੀਅਰ ਕਰਕੇ ਫੇਰ ਹੀ ਕੇਸ ਅਪਲਾਈ ਕਰੋ। ਜਿੰਨੇ ਵੀ ਕੇਸ ਅਪਲਾਈ ਕਰਨਾ, ਪਹਿਲਾਂ ਆਪਣੇ ਡਾਊਟ ਕਲੀਅਰ ਕਰੋ, ਫਿਰ ਕੇਸ ਅਪਲਾਈ ਕਰੋ। ਐਵੇਂ ਨਾ ਵਿਊ ਲੈਣ ਦੇ ਖਾਤਰ ਆਹ ਕਰੀ ਜਾਇਆ ਕਰੋ।
ਨਾ ਕਮੈਂਟਾਂ ਦੇ ਵਿੱਚ ਕਿਸੇ ਦੇ ਮਾਪਿਓ ਤੱਕ, ਕਿਸੇ ਭੈਣਾਂ ਤੱਕ ਪਹੁੰਚਿਆ ਕਰੋ। ਮੈਂ ਨਹੀਂ ਚਾਹੁੰਦਾ ਕਿਸੇ ਦੇ ਆਪਾਂ ਸ਼ਾਨ ਦੇ ਖਿਲਾਫ ਬੋਲੀਏ, ਪਰ ਜੇ ਕੋਈ ਆਊਗਾ ਫਿਰ ਆਪਾਂ ਕੋਈ ਗੱਲ ਨਹੀਂ, ਦੂਸਰਾ ਰਸਤਾ ਵੀ ਅਪਣਾ ਲਾਂਗੇ। ਧੰਨਵਾਦ ਪ੍ਰੀਤ ਸੇਖੋਂ ਵੱਲੋਂ, ਸਤਿ ਸ਼੍ਰੀ ਅਕਾਲ।